ਸਤਿ ਸ਼੍ਰੀ ਅਕਾਲ। ਅੱਜ ਅਸੀਂ ਲਾਈਵ ਹੋਣ ਆਏ ਹਾਂ। ਲਾਈਵ ਹੋਣ ਦਾ ਇੱਕ ਅਹਿਮ ਕਾਰਨ ਵੀ ਹੈ ਇਹਦੇ ਵਿੱਚ, ਇਹ ਤੁਸੀਂ ਸਾਡੀ ਇੱਕ ਅਪੀਲ ਵੀ ਸਮਝ ਸਕਦੇ ਹੋ। ਇੱਕ ਲੜਕਾ ਜਿਸ ਦੀ ਉਮਰ ਪੱਚੀ ਸਾਲ ਹੈ, ਉਹਦੇ ਦੋਨੋਂ ਗੁਰਦੇ ਫੇਲ ਹੋ ਚੁੱਕੇ ਹੈ ਔਰ ਪਹਿਲਾਂ ਉਹ ਬੱਚਾ ਮਲੇਸ਼ੀਆ ਦੇ ਵਿੱਚ ਕੰਮ ਕਰਦਾ ਸੀ, ਹੁਣ ਆਪਣੇ ਪਿੰਡ ਬਾਗੇਵਾਲਾ, ਜ਼ਿਲ੍ਹਾ ਫਿਰ ਫਾਜ਼ਿਲਕਾ ਦੇ ਵਿੱਚ ਆ ਗਿਆ ਹੈ ਔਰ ਜੇਰੇ ਇਲਾਜ ਹੈ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਪੰਜ ਮਹੀਨੇ ਤੋਂ ਉਸ ਦੇ ਪਿੰਡ ਵਾਲੇ ਉਸ ਦਾ ਇਲਾਜ ਕਰਾ ਰਹੇ ਹੈ। ਉਸ ਦਾ ਬਾਪ ਜਿਹੜਾ ਹੈਗਾ, ਉਹ ਇੱਕ ਦਿਹਾੜੀਦਾਰ ਹੈ, ਜਿਹੜਾ ਕਿ ਇਲਾਜ ਕਰਾਉਣ ਦੇ ਵਿੱਚ ਪੂਰੀ ਤਰ੍ਹਾਂ ਸਮਰੱਥ ਹੈ। ਇਹ ਪਿੰਡ ਵਾਲਿਆਂ ਦਾ ਬੜੱਪਣ ਹੈ, ਜਿਹੜੇ ਉਸ ਦੇ ਨਾਲ ਲੱਗ ਕੇ ਰੋਜ਼-ਰੋਜ਼ ਕਦੇ ਬਠਿੰਡਾ ਦੇ ਚੱਕਰ ਲਗਾ ਰਹੇ ਹੈ, ਜਿੱਥੇ-ਜਿੱਥੇ ਵੀ ਦੱਸ ਪੈ ਰਹੀ ਹੈ, ਉੱਥੇ-ਉੱਥੇ ਬੱਚੇ ਨੂੰ ਲੈ ਕੇ ਜਾ ਰਹੇ ਹੈ। ਅਲਟੀਮੇਟਲੀ ਇਹੀ ਰਿਜ਼ਲਟ ਹੈ ਕਿ ਉਹਦੀਆਂ ਦੋਨੋਂ ਜਦੋਂ ਕਿਡਨੀਆਂ ਫੇਲ ਹੈ ਤੇ ਉਹਦੀ ਮਾਂ ਆਪਣੀਆਂ ਕਿਡਨੀ ਦੇਣ ਜਾ ਰਹੀ ਹੈ ਤਾਂ ਜੋ ਆਪਣੇ ਬੇਟੇ ਨੂੰ ਬਚਾਇਆ ਜਾ ਸਕੇ। ਔਰ ਅਸੀਂ ਤੁਹਾਨੂੰ ਇਹ ਦੱਸਣਾ ਜ਼ਰੂਰੀ ਸਮਝਦੇ ਹਾਂ ਕਿ ਇਸ ਬੱਚੇ ਦਾ ਪਿਛਲੇ ਦੋ ਤਿੰਨ ਮਹੀਨੇ ਤੋਂ ਏਮਸ ਦੇ ਵਿੱਚ ਵੀ ਇਲਾਜ ਚੱਲ ਰਿਹਾ ਹੈ ਔਰ ਫਾਜ਼ਿਲਕਾ ਦੇ ਵਿੱਚ ਆਸ਼ੀਰਵਾਦ ਹਸਪਤਾਲ ਦੇ ਵਿੱਚ ਡੇਲੀ ਡਾਇਲਸਿਸ ਵੀ ਹੋ ਰਹੀ ਹੈ। ਹੁਣ ਇਸ ਦੀ ਜਿਹੜੀ ਕਿਡਨੀ ਟ੍ਰਾਂਸਪਲਾਂਟ ਹੈ, ਸਾਰੇ ਉਹਦੇ ਟੈਸਟ ਹੋ ਚੁੱਕੇ ਹੈ, ਉਹਦੀ ਮਦਰ ਦਾ ਟੈਸਟ ਹੋ ਗਿਆ, ਜਿਹੜਾ ਸਾਰੀਆਂ ਫਾਈਲਾਂ ਤਿਆਰ ਹੋ ਗਈਆਂ। ਇੱਕ ਜਿਹੜੀ ਟੈਸਟ ਹੈ ਉਸ ਦੀ ਮਦਰ ਦਾ, ਉਹ ਪੀਜੀਆਈ ਦੇ ਵਿੱਚ ਤੇਰਾਂ ਤਰੀਕ ਨੂੰ ਹੋਣ ਜਾ ਰਹੀ ਹੈ, ਜਿਹੜਾ ਲਾਸਟ ਟੈਸਟ ਹੈ। ਇਸ ਦੇ ਵਿੱਚ ਸਾਰਿਆਂ ਦੇ ਇਹੀ ਇੱਕ ਡਿਸੀਜਨ ਲਿਆ ਹੈ ਕਿ ਇਸ ਬੱਚੇ ਦਾ ਮੈਕਸ ਹਸਪੀਟਲ ਚੰਡੀਗੜ੍ਹ ਦੇ ਵਿੱਚ ਕਿਡਨੀ ਟ੍ਰਾਂਸਪਲਾਂਟ ਕਰਵਾਈ ਜਾਣੀ ਹੈ, ਜਿਸ ਦੇ ਵਿੱਚ ਬਹੁਤ ਹੀ ਪੈਸਿਆਂ ਦੀ ਲੋੜ ਹੈ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਇੱਕ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਇਸ ਨੂੰ ਸਹਿਯੋਗ ਦਿਓ। ਆਪਾਂ ਆਪਣਾ ਜਿਹੜਾ ਆਪਣੀ ਮਿਹਨਤ ਦੀ ਕਮਾਈ ਹੈਗੀ ਹੈ, ਉਹ ਹੋਰ ਜਗ੍ਹਾ ਤੇ ਲਗਾ ਰਹੇ ਹਾਂ, ਗੁਰਦੁਆਰੇ ਮੰਦਰਾਂ 'ਚ ਲਗਾ ਰਹੇ ਹਾਂ। ਜੇ ਆਪਾਂ ਇੱਕ ਕਿਸੇ ਨੂੰ ਜੀਵਨ ਦਾਨ ਦੇਵਾਂਗੇ, ਉਹ ਬਹੁਤ ਹੀ ਵੱਡਾ ਪੁੰਨ ਦਾ ਕੰਮ ਹੋਏਗਾ। ਸੋ ਜ਼ਿਆਦਾ ਨਾ ਕਹਿੰਦੇ ਹੋਏ ਸਾਡੀ ਇਹੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਉਸ ਨੂੰ ਇਲਾਜ ਵਾਸਤੇ ਸਹਿਯੋਗ ਦਿਓ, ਕਿਉਂਕਿ ਇੱਕ ਘਰ ਦੇ ਵਿੱਚ ਦੋ ਮਰੀਜ਼ ਹੋ ਜਾਣਗੇ, ਉਹਨਾਂ ਦਾ ਖਰਚਾ ਚੱਕਣਾ, ਆਪਰੇਸ਼ਨ, ਦੋ ਦੋ ਆਪਰੇਸ਼ਨ ਕਰਵਾਉਣੇ ਬਹੁਤ ਮੁਸ਼ਕਿਲ ਹੈ। ਕਿਸੇ ਮਾਂ ਦਾ ਪੁੱਤ ਬਚਾਇਆ ਜਾ ਸਕਦਾ ਤੁਹਾਡੇ ਸਹਿਯੋਗ ਨਾਲ, ਕਿਸੇ ਭੈਣ ਦਾ ਇੱਕ ਵੀਰ ਬਚਾਇਆ ਜਾ ਸਕਦਾ ਹੈ। ਸੋ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਕਾਊਂਟ ਨੰਬਰ ਅਸੀਂ ਨੀਚੇ ਸ਼ੋਅ ਕਰਾਂਗੇ, ਸਾਡੇ ਚੈਨਲ ਦਾ ਵੀ ਕਰਾਂਗੇ, ਕਿ ਅਗਰ ਕੋਈ ਵਧੇਰੇ ਜਾਣਕਾਰੀ ਲੈਣੀ ਹੈ ਤੇ ਸਾਡੇ ਨਾਲ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਆ। ਉਸ ਲੜਕੇ ਦੇ ਬਾਪ ਦਾ ਅਸੀਂ ਅਕਾਊਂਟ ਨੰਬਰ ਵੀ ਆਪਣੇ ਚੈਨਲ ਤੇ ਸ਼ੋਅ ਕਰਨ ਜਾ ਰਹੇ ਹਾਂ ਔਰ ਉਹਨਾਂ ਦਾ ਫੋਨ ਨੰਬਰ ਵੀ ਹੋਏਗਾ। ਤੁਸੀਂ ਜਿਸ ਵੇਲੇ ਵੀ ਉਹਨਾਂ ਨਾਲ ਮਰਜ਼ੀ ਸੰਪਰਕ ਕਰ ਸਕਦੇ ਹੋ। ਧੰਨਵਾਦ।